ਕਹਿੰਦੇ ਜਦੋਂ ਗੋਡਾ ਜਿਹੜਾ ਬੰਦ ਕਰਦਾ ਮੈਂ ਨਾ-
ਹੈਲੋ।
ਹੈਲੋ।
ਹੈਲੋ, ਅਰੇ ਮਤ ਵੱਜੀ। ਹੈਲੋ।
Two one.
ਸੁਣ ਗਈ ਨਾ ਮੇਰੀ ਗੱਲ? ਮੈਨੂੰ ਇੱਕੋ ਗੱਲ ਦੱਸ ਦੇ, ਜੇ ਤੇ ਕੁਝ ਹੋਣਾ ਤਾਂ ਵੀ ਠੀਕ ਆ।
Two one.
Mummy, ਮੇਰੀ ਸੁਣ ਲਓ ਗੱਲ, ਤੁਹਾਡੀਆਂ ਮੈਂ ਜਰਦੀ ਰਹੀ ਹਾਂ ਹੁਣ ਤੱਕ।
ਚੁੱਪ ਕਰ ਜਾ, ਸੋਚ ਲਾ ਵੀ ਰਹਿਣਾ ਇੱਥੇ ਕਿ ਨਹੀਂ ਰਹਿਣਾ।
ਰਹਿਣਾ ਮੰਮੀ ਇੱਥੇ ਆ ਮੈਂ, ਠੀਕ ਵਾ ਨਾ? ਤੇ ਰਹਿਣਾ ਵੀ ਜੁਰਤ ਨਾਲ, ਜੇ ਕਰ ਲਓ ਜੋ ਕਰਨਾ।
ਤੂੰ ਰਹਿਣਾ ਜੁਰਤ ਨਾ? ਨੀ ਕਾਹਦੀ ਜੁਰਤ?
One.
ਨੀ ਕਾਹਦੀ ਜੁਰਤ ਵਾ ਤੇਰੀ?
ਬਾਂਹ ਪਛਾਂ
ਲੱਗੇ ਗੱਲ ਦਾ।
Two one.
ਨੀ ਕਾਹਦੀ ਜੁਰਤ ਵਾ ਤੇਰੀ?
ਬਾਂਹ ਵੀ ਪਰੇ ਕਰਕੇ ਗੱਲ ਕਰੋ ਚੰਗਾ।
ਅੰਤਰਾ, ਮੈਂ ਤਾਂ ਵਿਚੋਲਿਆਂ ਨੂੰ ਨਖੱਤਿਆਂ ਨੂੰ ਰੋਨੀ ਆ, ਬਹਿ ਜੇ ਬੇੜਾ ਉਹਨਾਂ ਦਾ ਜਿਨ੍ਹਾਂ ਨੇ ਭੁੱਖੇ ਨੰਗਿਆਂ ਨਾਲ ਟਕਰਾਤਾ ਸਾਨੂੰ।
ਤੇ ਸੌਖੇ ਘਰ ਕਰ ਲੈਣਾ ਸੀ ਉਦੋਂ, ਉਦੋਂ ਕਿਉਂ ਨਾ ਕੀਤਾ?
Two one.
Mummy ਤਾਂ ਸੌਖਾ ਘਰ ਲੱਭ ਲੈਣਾ ਸੀ ਨਾ, ਉਦੋਂ ਕੱਲ ਹੀ ਸਾਡੇ ਮਗਰ ਮਗਰ ਤੁਰੇ ਫਿਰਦੇ ਸੀ।
ਨੀ ਕੀ ਤੇਰੇ ਮਗਰ ਮਗਰ ਤੁਰੇ ਫਿਰਦੇ ਹਾਂ?
ਨਾ।
ਤੇਰੇ ਵਰਗੀ ਸਗਾਤ ਭਲਾ ਸਾਨੂੰ ਲੱਭਣੀ ਸੀ?
ਉਹ ਤੁਹਾਡੇ ਵਰ
ਤੁਸੀਂ ਕਹਿੰਦੇ ਤੁਸੀਂ ਪਛਤਾਉਣੇ। Two one.
ਰੱਬ ਕਰਕੇ ਨਾ ਤੁਹਾਡੇ ਵਰਗੇ ਸਹੁਰੇ ਕਿਸੇ ਨੂੰ ਦਵੇ ਹੀ ਨਾ ਇਹ।
ਲੈ ਕੇ ਹੀ ਆਈ ਹਾਂ, ਤਾਂ ਹੀ ਘਰ ਬਾਰ ਬਣਾਇਆ ਵਾਂ।
ਉਹ ਲਾਲਚੀਓ, ਬੱਸ ਕਰੋ, ਹੱਦਾਜ ਨੇ ਨਾ ਅੱਗੇ ਕੁੜੀਆਂ ਕਈ ਮਰਵਾਤੀਆਂ ਵਾ।
ਜ਼ਬਾਨ ਬੰਦ ਕਰ ਲਾ, ਤੈਨੂੰ ਮੈਂ ਅੱਗੇ ਵੀ ਦੱਸਿਆ ਸੀ ਤੇ ਹੁਣ ਵੀ ਦੱਸਦੀ।
Two one.
ਉਹ ਮਾਤਾ, ਇੱਧਰ ਆ, ਇੱਕ ਗੱਲ ਹੋਰ ਸੁਣ ਕੇ।
One.
ਆ ਇੱਕ ਗੱਲ ਹੋਰ ਸੁਣ ਕੇ ਜਾਇਓ ਮੇਰੀ ਧਿਆਨ ਦੇ ਨਾਲ।
ਹਾਂ, ਸੁਣਾ, ਕਿਹੜੀ ਸੁਣਾਉਣੀ?
ਕੰਨ ਖੋਲੋ ਪਹਿਲਾਂ ਥੋੜੇ ਜੇ। ਆ ਜਿਹੜੇ ਤੁਸੀਂ ਡਰਾਵੇ ਦੇਂਦੇ ਆ ਨਾ ਮੈਨੂੰ ਤੇ ਸਾਰੇ।
ਮੈਂ ਚੱਲੀ ਸੰਦੀਪ ਸਮਾਨ।
ਮੰਮੀ, ਭੂਏ ਵੀ ਤੁਸੀਂ ਚੜਾਇਆ ਸੀ।
ਲਿਆ ਲਿਆ, ਇਹਨੂੰ ਥਾਣੇ ਮੈਂ ਕਲਾਵਾਂ।
ਕਰਨਾ ਦਾ ਹੱਲ ਉਹ ਆਪੇ ਕਰਨੇ ਆ।
ਮਾਸੀ।
Two one.
ਨੀ ਰਮਨ, ਕਿਉਂ ਖਪਣ ਡਈ ਇੰਨਾ? ਨੀ ਤੂੰ ਇੰਨੀ
ਕਿਉਂ ਲੱਗੀ ਮਰਵਾਉਣ ਮੈਨੂੰ?
ਮੇਰੀ ਸੁਣ ਲੈ ਗੱਲ।
ਸੁਣ ਲਾ ਤੇਰੀ ਗੱਲ।
Two one.
Raman, ਛੱਡ ਇਹਨੂੰ, ਇਹ ਚੰਗੀ ਰਹੇਗੀ।
ਭੈਣ ਜੀ, ਉਹਨੂੰ ਥਾਣੇ ਜਾਣ ਜੋਗੀ ਰਹਿਣ ਦਊਂਗੀ ਤਾਂ ਫੇਰ ਹੀ ਜਾਣਗੀ।
Two one.
ਭੈਣ ਜੀ, ਇਹਨੂੰ ਥਾਣੇ ਜਾਣ ਜੋਗੀ ਰਹਿਣ ਦਊਂਗੀ ਨਾ ਤੇ ਫੇਰ ਹੀ ਜਾਊਗੀ।
ਹੁਣ ਆ ਧਿਆਨ
ਹੈਨਾ, ਦੇਣਾ ਨਾ ਸਵਾਹ ਵਾ।
ਦੇਣਾ ਉਹਨਾਂ ਨੇ ਕੀ ਆ? ਜੇ ਦੇਣ ਜੋਗੇ ਹੁੰਦੇ ਤਾਂ ਉਹ ਨਾ ਦਿੰਦੇ ਨਾਲ ਕੁਝ।
ਆ ਕਿਤੇ ਵਿਚੋਲਾ ਤੇ ਵਿਚੋਲਣ ਇੱਥੇ ਆਉਣ ਨਾ, ਉਹਨਾਂ ਦੀਆਂ ਦੌੜੋਂ।
Two one.
ਭੈਣ ਜੀ, ਜੇ ਕਿਤੇ ਵਿਚੋਲਾ ਤੇ ਵਿਚੋਲਣ ਇੱਥੇ ਆਉਣ ਨਾ, ਵੇਖਿਓ ਸਹੀ ਉਹਨਾਂ ਦੀ। ਭੈਣ ਜੀ ਹੱਸਣ।
Two one.
ਭੈਣ ਜੀ, ਜੇ ਕਿਤੇ ਇੱਕ ਵਾਰ ਵਿਚੋਲਾ ਤੇ ਵਿਚੋਲਣ ਇੱਥੇ ਆ ਜਾਣ ਨਾ, ਵੇਖਿਓ ਸਹੀ। ਕੱਟਣੇ ਆਉਂਦੇ ਆ ਤੇ ਕੱਟ ਵੀ ਮੈਂ ਦੇਣੇ ਆ। ਜੇ ਤੁਹਾਨੂੰ ਮੈਂ ਇੱਕ ਸਕੀਮ ਦਵਾਂ ਤੇ।
ਦੱਸੋ।
ਤੇਰੇ ਭਰਾ ਨੂੰ ਕੋਈ ਗੱਲ ਨਹੀਂ ਕਰਨੀ, ਮਰਨ ਤੁਹਾਡੇ ਪੇਕੇ। ਮੈਂ ਕਿਹਾ ਤੇਰਾ ਭਰਾ ਤੇ ਸਾਡਾ। ਭੈਣ ਜੀ ਵੀ ਆਈ ਆ ਤੇ ਅਸੀਂ ਤਿੰਨਾਂ ਜਾਣੀਆਂ ਨੇ ਨਾ ਇਹਦਾ ਕੰਮ ਤਮਾਮ ਕੀਤਾ ਹੀ ਖੜਾ।
ਚੱਲ।
ਵੇਖਾਂ ਮਹਾਰਾਣੀ ਕਿੱਦਾਂ।
One.
ਕਿੱਦਾਂ ਵੇ ਮਹਾਰਾਣੀ ਸੀਨ ਵਧੀਆ ਹੋਇਆ
ਭੈਣ ਜੀ ਅੰਦਰ।
ਇੰਨਾ।
Two one.
ਫੜ ਸੰਦੀਪ ਇਹਦੀਆਂ ਬਾਵਾਂ।
ਨਹੀਂ ਨਹੀਂ, ਦੋ।
ਚੁੱਪ।
ਚਲੋ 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 ਚਲੋ।
ਚਲੋ।
ਬੰਦਾ ਥੱਲੇ ਪਿਆ ਤੇ ਵੇਲਾ ਬੁੱਢੀ ਵਿਚਾਰੀ ਮੌਤ ਨਾਲ ਜੂਝੇ ਦੀ। ਚੱਲ ਯਾਰ।
ਚਲੋ।
ਇੱਕ।
ਚਲੋ ਭੈਣ ਜੀ, ਇਹਦੇ ਕੋਲ ਤਾਂ ਛੁਟਕਾਰਾ ਪੈ ਗਿਆ ਹੁਣ।
ਕਹਿੰਦੇ ਜਦੋਂ ਗੋਦਾ ਜਿਹੜਾ ਬੰਦ ਕਰਦਾ ਮੈਂ ਨਾ-
ਬੋਲੇ ਮਾਈਕ ਦੇ ਕੋਲ।
ਹੈਲੋ।
ਮਾਈਕ
ਹੈਲੋ।
ਹੈਲੋ।
ਬੋਲੋ।
ਹੈਲੋ, ਅਰੇ ਮਤ ਵੱਜੀ।
ਬੋਲੇ ਬੋਲੇ ਬਾਬਾ ਜੀ।
ਹੈਲੋ।
ਦੋ ਇੱਕ।
ਸੁਣ ਗਈ ਨਾ ਮੇਰੀ ਗੱਲ? ਮੈਨੂੰ ਇੱਕੋ ਗੱਲ ਦੱਸ ਦੇ, ਜੇ ਇਹਦੇ ਕੋਲ ਆਉਣਾ ਤਾਂ ਵੀ ਠੀਕ ਆ।
ਦੋ ਇੱਕ।
ਮੰਮੀ, ਮੇਰੀ ਸੁਣ ਲਓ ਗੱਲ, ਤੁਹਾਡੀਆਂ ਮੈਂ ਜਰਦੀ ਰਹੀ ਹਾਂ ਹੁਣ ਤੱਕ।
ਚੁੱਪ ਕਰ ਜਾ, ਸੋਚ ਲਾ ਵੀ ਰਹਿਣਾ ਇੱਥੇ ਕਿ ਨਹੀਂ ਰਹਿਣਾ।
ਰਹਿਣਾ ਮੰਮੀ ਇੱਥੇ ਆ ਮੈਂ, ਠੀਕ ਵਾ ਨਾ? ਤੇ ਰਹਿਣਾ ਵੀ ਜੁਰਤ ਨਾਲ ਜੇ ਕਰ ਲਓ ਜੋ ਕਰਨਾ।
ਤੂੰ ਰਹਿਣਾ ਜੁਰਤ ਨਾ? ਨੀ ਕਾਹਦੀ ਜੁਰਤ?
ਇੱਕ।
ਨੀ ਕਾਹਦੀ ਜੁਰਤ ਵਾ ਤੇਰੀ?
ਬਾਂਹ ਪਛਾਂ
ਲੱਗੇ ਗੱਲ ਦਾ।
ਦੋ ਇੱਕ।
ਨੀ ਕਾਹਦੀ ਜੁਰਤ ਵਾ ਤੇਰੀ?
ਬਾਂਹ ਵੀ ਪਰੇ ਕਰਕੇ ਗੱਲ ਕਰੋ ਚੰਗਾ।
ਅੰਤਰਾ ਮੈਂ ਤਾਂ ਵਿਚੋਲਿਆਂ ਨੂੰ ਨਖੱਤਿਆਂ ਨੂੰ ਰੋਨੀ ਆ, ਬਹਿ ਜੇ ਬੇੜਾ ਉਹਨਾਂ ਦਾ ਜਿਨ੍ਹਾਂ ਨੇ ਭੁੱਖੇ ਨੰਗਿਆਂ ਨਾਲ ਟਕਰਾਤਾ ਸਾਨੂੰ।
ਤੇ ਸੌਖੇ ਘਰ ਕਰ ਲੈਣਾ ਸੀ ਉਦੋਂ, ਉਦੋਂ ਕਿਉਂ ਨਾ ਕੀਤਾ?
ਦੋ ਇੱਕ।
ਮੰਮੀ ਤਾਂ ਸੌਖਾ ਘਰ ਲੱਭ ਲੈਣਾ ਸੀ ਨਾ, ਉਦੋਂ ਕੱਲ ਹੀ ਸਾਡੇ ਮਗਰ ਮਗਰ ਤੁਰੇ ਫਿਰਦੇ ਸੀ।
ਨੀ ਕੀ ਤੇਰੇ ਮਗਰ ਮਗਰ ਤੁਰੇ ਫਿਰਦੇ ਹਾਂ?
ਨਾ।
ਤੇਰੇ ਵਰਗੀ ਸਗਾਤ ਭਲਾ ਸਾਨੂੰ ਲੱਭਣੀ ਸੀ?
ਉਹ ਤੁਹਾਡੇ ਵਰ
ਤੁਸੀਂ ਕਹਿੰਦੇ ਤੁਸੀਂ ਪਛਤਾਉਣੇ। ਦੋ ਇੱਕ।
ਰੱਬ ਕਰਕੇ ਨਾ ਤੁਹਾਡੇ ਵਰਗੇ ਸਹੁਰੇ ਕਿਸੇ ਨੂੰ ਦਵੇ ਹੀ ਨਾ। ਇਹ ਲਿਆਂਦਾ ਸੀ।
ਲੈ ਕੇ ਹੀ ਆਈ ਹਾਂ, ਤਾਂ ਹੀ ਘਰ-ਬਾਰ ਬਣਾਇਆ ਵਾਂ।
ਉਹ ਲਾਲਚੀਓ, ਬੱਸ ਕਰੋ, ਹੱਦਾਜ ਨੇ ਨਾ ਅੱਗੇ ਕੁੜੀਆਂ ਕਈ ਮਰਵਾਤੀਆਂ ਵਾ।
ਜ਼ਬਾਨ ਬੰਦ ਕਰ ਲਾ, ਤੈਨੂੰ ਮੈਂ ਅੱਗੇ ਵੀ ਦੱਸਿਆ ਸੀ ਤੇ ਹੁਣ ਵੀ ਦੱਸਦੀ।
ਇਹ ਭਾਜੀ। ਦੋ ਇੱਕ।
ਉਹ ਮਾਤਾ, ਇੱਧਰ ਆ, ਇੱਕ ਗੱਲ ਹੋਰ ਸੁਣ ਕੇ
ਇੱਕ।
ਆ ਇੱਕ ਗੱਲ ਹੋਰ ਸੁਣ ਕੇ ਜਾਇਓ ਮੇਰੀ ਧਿਆਨ ਦੇ ਨਾਲ।
ਹਾਂ ਸੁਣਾ, ਕਿਹੜੀ ਸੁਣਾਉਣੀ?
ਕੰਨ ਖੋਲ ਲਓ ਪਹਿਲਾਂ ਥੋੜੇ ਜੇ। ਆ ਜਿਹੜੇ ਤੁਸੀਂ ਡਰਾਵੇ ਦੇਂਦੇ ਆ ਨਾ ਮੈਨੂੰ ਤੇ ਸਾਰੇ।
ਮੈਂ ਚੱਲੀ ਸੰਦੀਪ ਸਮਾਨ ਲਿਆ ਲਿਆ, ਇਹਨੂੰ ਥਾਣੇ ਮੈਂ ਘਲਾਵਾਂ।
ਮੰਮੀ, ਭੂਏ ਵੀ ਤੁਸੀਂ ਚੜਾਇਆ ਸੀ। ਨਾ ਕਰਦਾ ਜੋ ਵੀ ਕਰਨਾ ਨਾ ਇਹਦਾ ਹੱਲ ਉਹ ਆਪੇ ਕਰਨੇ ਹੁਣ।
ਮਾਸੀ।
ਦੋ ਇੱਕ।
ਨੀ ਰਮਨ, ਕਿਉਂ ਖਪਣ ਡਈ ਇੰਨਾ? ਨੀ ਤੂੰ ਇੰਨੀ ਚਾਦਰ ਨਾ ਬਣ।
ਕਿਉਂ ਲੱਗੀ ਮਰਵਾਉਣ ਮੈਨੂੰ?
ਮੇਰੀ ਸੁਣ ਲੈ ਗੱਲ, ਚੁੱਪ ਕਰਕੇ ਬਹਿ ਜਾ।
ਸੁਣ ਲਾ ਤੇਰੀ ਗੱਲ।
ਦੋ ਇੱਕ।
ਰਮਨ, ਛੱਡ ਇਹਨੂੰ, ਇਹ ਚੰਗੀ ਰਹੇਗੀ।
ਭੈਣ ਜੀ, ਉਹਨੂੰ ਥਾਣੇ ਜਾਣ ਜੋਗੀ ਰਹਿਣ ਦਊਂਗੀ ਤਾਂ ਫੇਰ ਹੀ ਜਾਣਗੀ।
ਦੋ ਇੱਕ।
ਭੈਣ ਜੀ, ਇਹਨੂੰ ਥਾਣੇ ਜਾਣ ਜੋਗੀ ਰਹਿਣ ਦਊਂਗੀ ਨਾ ਤਾਂ ਫੇਰ ਹੀ ਜਾਊਗੀ।
ਹੁਣ ਆ ਧਿਆਨ।
ਹੈਨਾ ਦੇਣਾ ਨਾ ਸਵਾਹ ਵਾ।
ਦੇਣਾ ਉਹਨਾਂ ਨੇ ਕੀ ਆ? ਜੇ ਦੇਣ ਜੋਗੇ ਹੁੰਦੇ ਤਾਂ ਉਹ ਨਾ ਦਿੰਦੇ ਨਾਲ ਕੁਝ।
ਆ ਕਿਤੇ ਵਿਚੋਲਾ ਤੇ ਵਿਚੋਲਣ ਇੱਥੇ ਆਉਣ ਨਾ, ਉਹਨਾਂ ਦੀਆਂ ਦੌੜੋਂ।
ਦੋ ਇੱਕ।
ਭੈਣ ਜੀ, ਜੇ ਕਿਤੇ ਵਿਚੋਲਾ ਤੇ ਵਿਚੋਲਣ ਇੱਥੇ ਆਉਣ ਨਾ, ਵੇਖਿਓ ਸਹੀ ਉਹਨਾਂ ਦੀ। ਭੈਣ ਜੀ ਹੱਸਣ।
ਦੋ ਇੱਕ।
ਭੈਣ ਜੀ, ਜੇ ਕਿਤੇ ਇੱਕ ਵਾਰ ਵਿਚੋਲਾ ਤੇ ਵਿਚੋਲਣ ਇੱਥੇ ਆ ਜਾਣ ਨਾ, ਵੇਖਿਓ ਸਹੀ। ਕੱਟਣੇ ਆਉਂਦੇ ਆ ਤੇ ਕੱਟ ਵੀ ਮੈਂ ਦੇਣੇ ਆ। ਜੇ ਤੁਹਾਨੂੰ ਮੈਂ ਇੱਕ ਸਕੀਮ ਦਵਾਂ ਤੇ।
ਦੱਸੋ।
ਤੇਰੇ ਭਰਾ ਨੂੰ ਕੋਈ ਗੱਲ ਨਹੀਂ ਕਰਨੀ, ਮਰਨ ਤੁਹਾਡੇ ਪੇਕੇ। ਮੈਂ ਕਿਹਾ ਤੇਰਾ ਭਰਾ ਤੇ ਸਾਡਾ। ਭੈਣ ਜੀ ਵੀ ਆਈ ਆ ਤੇ ਅਸੀਂ ਤਿੰਨਾਂ ਜਾਣੀਆਂ ਨੇ ਨਾ ਇਹਦਾ ਕੰਮ ਤਮਾਮ ਕੀਤਾ ਹੀ ਖੜਾ।
ਅੱਛਾ। ਚੱਲ।
ਇੱਕ।
ਵੇਖਾਂ ਮਹਾਰਾਣੀ ਕਿੱਦਾਂ।
ਇੱਕ।
ਕਿੱਦਾਂ ਵੇ ਮਹਾਰਾਣੀ।
ਕੀ ਹੋ ਗਿਆ?
ਸੀਨ ਵਧੀਆ ਹੋਇਆ ਸੀ।
ਭੈਣ ਜੀ ਅੰਦਰ।
ਇੰਨਾ
ਦੋ ਇੱਕ।
ਫੜ ਸੰਦੀਪ ਇਹਦੀਆਂ ਬਾਵਾਂ।
ਨਹੀਂ ਨਹੀਂ, ਦੋ।
ਚੁੱਪ।
ਚਲੋ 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 ਚਲੋ।
ਚਲੋ।
ਬੰਦਾ ਥੱਲੇ ਪਿਆ ਤੇ ਵੇਲਾ ਬੁੱਢੀ ਵਿਚਾਰੀ ਮੋਰ ਦਾ ਜੂਝੇ ਲਈ। ਚੱਲ ਯਾਰ।
ਚਲੋ।
ਇੱਕ।
ਚਲੋ ਭੈਣ ਜੀ, ਇਹਦੇ ਕੋਲ ਤਾਂ ਛੁਟਕਾਰਾ ਪੈ ਗਿਆ ਹੁਣ।
ਕਹਿੰਦੇ ਜਦੋਂ ਗੋਦਾ ਜਿਹੜਾ ਬੰਦ ਕਰਦਾ ਮੈਂ ਨਾ-
ਬੋਲੇ ਮਾਈਕ ਦੇ ਕੋਲ।
ਹੈਲੋ।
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 ਬੋਲੋ।
ਹੈਲੋ, ਅਰੇ ਮਤ ਵੱਜੀ।
ਬੋਲੇ ਬੋਲੇ ਭਾਜੀ।
ਹੈਲੋ।
Two one.
ਸੁਣ ਗਈ ਨਾ ਮੇਰੀ ਗੱਲ? ਮੈਨੂੰ ਇੱਕੋ ਗੱਲ ਦੱਸ ਦੇ, ਜੇ ਤੇ ਕੁਝ ਆਉਣਾ ਤਾਂ ਵੀ ਠੀਕ ਆ।
Two one.
Mummy, ਮੇਰੀ ਸੁਣ ਲਓ ਗੱਲ, ਤੁਹਾਡੀਆਂ ਮੈਂ ਜਰਦੀ ਰਹੀ ਹਾਂ ਹੁਣ ਤੱਕ।
ਚੁੱਪ ਕਰ ਜਾ, ਸੋਚ ਲਾ ਵੀ ਰਹਿਣਾ ਇੱਥੇ ਕਿ ਨਹੀਂ ਰਹਿਣਾ।
ਰਹਿਣਾ ਮੰਮੀ ਇੱਥੇ ਆ ਮੈਂ, ਠੀਕ ਵਾ ਨਾ? ਤੇ ਰਹਿਣਾ ਵੀ ਜੁਰਤ ਨਾਲ ਜੇ ਕਰ ਲਓ ਜੋ ਕਰਨਾ।
ਤੂੰ ਰਹਿਣਾ ਜੁਰਤ ਨਾ? ਨੀ ਕਾਹਦੀ ਜੁਰਤ?
One.
ਨੀ ਕਾਹਦੀ ਜੁਰਤ ਵਾ ਤੇਰੀ?
ਬਾਂਹ ਪਛਾਂ
ਲੱਗੇ ਗੱਲ ਦਾ।
Two one.
ਨੀ ਕਾਹਦੀ ਜੁਰਤ ਵਾ ਤੇਰੀ?
ਬਾਂਹ ਵੀ ਪਰੇ ਕਰਕੇ ਗੱਲ ਕਰੋ ਚੰਗਾ।
ਅੰਤਰਾ ਮੈਂ ਤਾਂ ਵਿਚੋਲਿਆਂ ਨੂੰ ਨਖੱਤਿਆਂ ਨੂੰ ਰੋਨੀ ਆ, ਬਹਿ ਜੇ ਬੇੜਾ ਉਹਨਾਂ ਦਾ ਜਿਨ੍ਹਾਂ ਨੇ ਭੁੱਖੇ ਨੰਗਿਆਂ ਨਾਲ ਟਕਰਾਤਾ ਸਾਨੂੰ।
ਤੇ ਸੌਖੇ ਘਰ ਕਰ ਲੈਣਾ ਸੀ ਉਦੋਂ, ਉਦੋਂ ਕਿਉਂ ਨਾ ਕੀਤਾ?
Two one.
Mummy ਤਾਂ ਸੌਖਾ ਘਰ ਲੱਭ ਲੈਣਾ ਸੀ ਨਾ, ਉਦੋਂ ਕੱਲ ਹੀ ਸਾਡੇ ਮਗਰ ਮਗਰ ਤੁਰੇ ਫਿਰਦੇ ਸੀ।
ਨੀ ਕੀ ਤੇਰੇ ਮਗਰ ਮਗਰ ਤੁਰੇ ਫਿਰਦੇ ਹਾਂ?
ਨਾ।
ਤੇਰੇ ਵਰਗੀ ਸਗਾਤ ਭਲਾ ਸਾਨੂੰ ਲੱਭਣੀ ਸੀ?
ਉਹ ਤੁਹਾਡੇ ਵਰ
ਤੁਸੀਂ ਕਹਿੰਦੇ ਤੁਸੀਂ ਪਛਤਾਉਣੇ।
Two one.
ਰੱਬ ਕਰਕੇ ਨਾ ਤੁਹਾਡੇ ਵਰਗੇ ਸਹੁਰੇ ਕਿਸੇ ਨੂੰ ਦਵੇ ਹੀ।